ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਆਖਰਕਾਰ ਜੇ ਆਪਾਂ ਕੋਈ ਲੋਨ ਚੱਲ ਰਿਹਾ ਹੈ ਤਾਂ ਉਸ ਲੋਨ ਦੀ ਜਿਹੜੀ ਈ ਐਮ I ਆ ਚੁੱਕੀ ਹੈ, ਕਿਸ਼ਤ ਆ ਚੁੱਕੀ ਹੈ ਇੱਕ ਤਰੀਕ ਨੂੰ, ਠੀਕ ਹੈ, ਤੇ ਆਪਣੇ ਕੋਲ ਪੈਸੇ ਨਹੀਂ ਹੈਗੇ, ਤੇ ਕਈ ਲੋਕ ਕੀ ਕਰਦੇ ਨੇ ਕਿ ਜਿਹੜੀ ਕਿਸ਼ਤ ਭਰਨ ਵਾਸਤੇ ਇੱਕ ਹੋਰ ਨਵਾਂ ਲੋਨ ਲੈ ਲੈਂਦੇ ਨੇ। ਸਪੋਜ਼ ਕਰੋ ਇੱਕ ਲੱਖ ਦਾ ਲੋਨ ਚੱਲ ਰਿਹਾ ਹੈ, ਉਹ ਕੋਈ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਵਾਲਾ ਜਿਹੜਾ ਲੋਨ ਨਵਾਂ ਲੈ ਲੈਂਦੇ ਨੇ, ਜਿਸ ਦੇ ਵਿੱਚ ਉਹ ਈ ਐਮ I ਤਾਂ ਭਰ ਦਿੰਦੇ ਨੇ, ਪਰ ਜਿਹੜੀ ਬਾਕੀ ਰਕਮ ਹੁੰਦੀ ਹੈ ਉਹ ਸਾਰੀ ਆਪ ਵਰਤੀ ਜਾਂਦੀ ਹੈ, ਠੀਕ ਹੈ। ਤੇ ਇਸ ਵੀਡੀਓ ਦੇ ਵਿੱਚ ਮਕਸਦ ਕੀ ਹੈ, ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਬਾਈ ਚਾਂਸ ਤੁਹਾਡੀ ਜਿਹੜੀ ਈ ਐਮ I ਆ ਰਹੀ ਹੈ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਆਪਣੇ ਦੋਸਤ ਮਿੱਤਰ ਤੋਂ ਉਧਾਰ ਲੈ ਕੇ ਤਾਂ ਉਹ ਈ ਐਮ I ਜਿਹੜੀ ਜ਼ਰੂਰ ਭਰ ਦਿਓ, ਠੀਕ ਹੈ। ਜੇ ਬਾਈ ਚਾਂਸ ਤੁਹਾਨੂੰ ਕਿਸੇ ਵੀ ਪਾਸੋਂ ਉਧਾਰ ਨਹੀਂ ਮਿਲ ਰਿਹਾ ਤਾਂ ਬੈਂਕ ਵਾਲਿਆਂ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਸਮਾਂ ਮੰਗ ਸਕਦੇ ਹੋ। ਜੇ ਬਾਈ ਚਾਂਸ ਆ ਦੂਜਾ ਕੰਮ ਵੀ ਨਹੀਂ ਹੁੰਦਾ, ਬੈਂਕ ਵਾਲੇ ਸਮਾਂ ਵੀ ਨਹੀਂ ਦੇ ਰਹੇ, ਤਾਂ ਠੀਕ ਹੈ ਜੀ, ਉਹ ਪੈਨਲਟੀ ਲਗਾ ਦਿੰਦੇ ਨੇ। ਤਾਂ ਤੁਸੀਂ ਜ਼ਿਆਦਾ ਘਬਰਾਉਣਾ ਨਹੀਂ ਹੈ, ਤਾਂ ਸਿਰਫ ਪੈਨਲਟੀ ਦੇ ਉੱਪਰ, ਠੀਕ ਹੈ, ਜਿਹੜੀ ਵੀ ਪੈਨਲਟੀ ਲੱਗੇਗੀ ਦੋ ਚਾਰ ਸੌ ਜਿੰਨਾ ਵੀ, ਉਹ ਪੈਨਲਟੀ ਲਗਵਾ ਲੈਣੀ ਹੈ। ਤੇ ਪੈਨਲਟੀ ਨਾਲ ਜਦੋਂ ਵੀ ਤੁਹਾਡੇ ਲਵੇ ਕਿਸ਼ਤਾਂ ਦੇ ਪੈਸੇ ਆਉਂਦੇ ਨੇ, ਥੋੜ੍ਹੇ ਥੋੜ੍ਹੇ ਕਰਕੇ ਤੁਸੀਂ ਉਹ ਕਿਸ਼ਤ ਭਰ ਦੇਣੀ ਹੈ, ਠੀਕ ਹੈ। ਤਾਂ ਇੱਕ ਮੇਨ ਗੱਲ ਕੀ ਹੈ ਇਸ ਵੀਡੀਓ ਵਿੱਚ ਵੀ ਬਾਈ ਚਾਂਸ ਜੇ ਤੁਹਾਡੇ ਕੋਲ ਈ ਐਮ I ਕਿਸ਼ਤ ਭਰਨ ਦੇ ਪੈਸੇ ਨਹੀਂ ਹਨ ਤਾਂ ਕੋਈ ਹੋਰ ਨਵਾਂ ਲੋਨ ਨਾ ਲਓ, ਠੀਕ ਹੈ ਜੀ, ਕਿਉਂਕਿ ਜਿਹੜੇ ਤੁਸੀਂ ਇਹ ਲੋਨ ਦੇ ਚੱਕਰ ਦੇ ਵਿੱਚ ਹੌਲੀ ਹੌਲੀ ਫਸਦੇ ਜਾਂਦੇ ਹੋ, ਜਿਸ ਤੋਂ ਬਾਅਦ ਤੁਸੀਂ ਇਹ ਇੱਕ ਵੱਡਾ ਜਾਲ ਬਣ ਜਾਂਦਾ ਜੀ, ਜਿਹੜਾ ਤੁਹਾਡੇ ਤੋਂ ਤੋੜਿਆ ਨਹੀਂ ਜਾਂਦਾ। ਤਾਂ ਸਾਡਾ ਵੀਡੀਓ ਬਣਾਉਣ ਦਾ ਮਕਸਦ ਕੀ ਹੈ ਵੀ ਘੱਟ ਤੋਂ ਘੱਟ ਛੇਤੀ ਤੋਂ ਛੇਤੀ ਲੋਨ ਨੂੰ ਕਲੀਅਰ ਕਰਨਾ ਆਪਾਂ। ਜੇ ਆਪਣੇ ਲਵੇ ਹਜ਼ਾਰ ਰੁਪਏ ਦੀ ਕਿਸ਼ਤ ਹੈ, ਜੇ ਤੁਹਾਡੇ ਕੋਲ ਦਸ ਦਿਨ ਪਹਿਲਾਂ ਵੀ ਪੈਸੇ ਆ ਗਏ ਤਾਂ ਉਸ ਨੂੰ ਦਸ ਦਿਨ ਪਹਿਲਾਂ ਹੀ ਭਰ ਦਿਓ, ਠੀਕ ਹੈ ਜੀ। ਲਾਸਟ ਡੇਟ ਦਾ ਇੰਤਜ਼ਾਰ ਨਾ ਕਰੋ, ਤਾਂ ਜੋ ਜਲਦੀ ਤੋਂ ਜਲਦੀ ਉਹ ਕਿਸ਼ਤ ਭਰ ਕੇ ਤੁਸੀਂ ਫ੍ਰੀ ਹੋ ਜਾਓ। ਮਤਲਬ ਕਿ ਜਿੰਨੀ ਛੇਤੀ ਤੁਸੀਂ ਕਿਸ਼ਤ ਭਰ ਸਕਦੇ ਹੋ ਉਹ ਕਿਸ਼ਤ ਨੂੰ ਨਿਬੇੜਨ ਦੀ ਕਰੋ। ਜਿੰਨੀ ਛੇਤੀ ਲੋਨ ਤੁਸੀਂ ਕਲੀਅਰ ਕਰਨਾ ਚਾਹੁੰਦੇ ਹੋ ਉਨੀ ਛੇਤੀ ਹੀ ਲੋਨ ਕਲੀਅਰ ਕਰਕੇ ਕੰਮ ਨਿਬੇੜ ਦਿਓ ਜਿਸ ਦਾ। ਤਾਂ ਇੱਕ ਵੱਡੀ ਅਪਡੇਟ ਹੈ ਤੇ ਤੁਹਾਡੇ ਉੱਤੇ ਕਿੰਨਾ ਕਿੰਨਾ ਲੋਨ ਚੱਲ ਰਿਹਾ ਹੈ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੋਈ ਵੀ ਤੁਹਾਡੇ ਮਨ ਦੇ ਵਿੱਚ ਸਵਾਲ ਹੈ ਤਾਂ ਉਹ ਵੀ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।